ਅੱਜ ਕਿਸਾਨ ਕਮੇਟੀਆਂ ਦੁਆਰਾ Amritsar ਵਿੱਚ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਹਜ਼ਾਰਾਂ ਕਿਸਾਨਾਂ ਨੇ ਸ਼ਿਰਕਤ ਕੀਤੀ ਹੈ। ਇਸ ਮੌਕੇ ਤੇ ਇਨ੍ਹਾਂ ਕਿਸਾਨਾਂ ਨੇ ਜੇਲ੍ਹ ਭਰੋ ਅੰਦੋਲਨ ਦਾ ਐਲਾਨ ਕੀਤਾ ਹੈ। ਨਾਲ ਹੀ ਮੰਗਾਂ ਮਨਵਾਉਣ ਦੇ ਲਈ ਕੇਂਦਰ ਅਤੇ ਪ੍ਰਦੇਸ਼ ਸਰਕਾਰ ਤੇ ਨਿਸ਼ਾਨੇ ਸਾਧੇ ਹਨ। ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਕਿਹਾ।
ਬਿਲਕੁਲ ਜੀ, ਵੇਖੋ ਜੀ, ਅਸੀਂ ਜੇਲ੍ਹ ਭਰੋ ਮੋਰਚਾ ਕੀਤਾ ਸੀਗਾ। ਜੇਲ੍ਹਾਂ ਭਰਨ ਜਾਣ ਦਾ ਵੀ ਕਿਸਾਨ ਦਾ ਸ਼ੌਕ ਨਹੀਂ, ਇੱਕ ਡੈਮੋਕ੍ਰੇਸੀ ਵਿੱਚ ਤਰੀਕੇਕਾਰ ਸੀਗਾ। ਤੇ ਪਿਛਲੇ 72 ਸਾਲਾਂ ਤੋਂ ਸਾਡੀ ਕਿਸੇ ਨੇ ਨਹੀਂ ਸੁਣੀ ਵੀ ਸਾਡੀ ਹੁਣ ਸੁਣ ਲਓ। ਤੇ ਸਮੇਂ-ਸਮੇਂ ਕਿਸਾਨਾਂ ਨਾਲ ਵਫਾ, ਮੋਦੀ ਸਾਹਿਬ ਵੀ ਕਹਿ ਕੇ ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ, ਭੱਜ ਗਏ। 1.5 ਕਰੋੜ ਲੋਕਾਂ ਨੂੰ ਰੁਜ਼ਗਾਰ ਦਿਆਂਗੇ, ਭੱਜ ਗਏ। ਕਰਜ਼ੇ ਮਾਫੀ ਬਾਰੇ ਵੀ ਉਹ ਨਿਕਲ ਗਏ। ਕੈਪਟਨ ਸਰਕਾਰ ਕਹਿ ਕੇ ਆਏ ਸੀ ਵੀ ਹਰ ਘਰ ਨੌਕਰੀ ਦਾ ਵਾਅਦਾ ਪੂਰਾ ਕਰਾਂਗੇ, ਸਮੁੱਚਾ ਕਰਜ਼ਾ ਖਤਮ ਕਰਾਂਗੇ। ਸਾਰੀਆਂ ਸਰਕਾਰਾਂ, ਚਾਹੇ ਕੇਂਦਰ ਦੀਆਂ ਚਾਹੇ ਪੰਜਾਬ ਦੀਆਂ, ਸਾਰੀਆਂ ਮੁੱਕਰ ਚੁੱਕੀਆਂ ਵਾ। ਸੋ ਅਸੀਂ ਅੰਦੋਲਨ ਕਰਨ ਲਈ ਮਜਬੂਰ ਆ। ਤੁਹਾਨੂੰ ਜਾਣ ਕੇ ਬਹੁਤ ਦੁੱਖ ਹੋਏਗਾ ਵੀ ਜਿਹੜਾ ਅਸੀਂ ਲਗਾਤਾਰ ਕਹਿੰਦੇ ਸੀ ਵਿਸ਼ਵ ਵਪਾਰ ਸੰਸਥਾ ਦੇ ਦਬਾਅ, WTO ਦੇ ਨੀਤੀਆਂ ਤਹਿਤ ਦੇਸ਼ ਦੀ ਖੇਤੀ ਮੰਡੀ ਤਬਾਹ ਕਰਨੀ ਆ। ਸੋ ਉਹਦੇ ਤਹਿਤ ਜਿਹੜਾ RCEP ਸਮਝੌਤਾ ਵਾ, ਜਿਹੜਾ ਏਸ਼ੀਆ ਖੇਤਰ ਦੇ ਵਿੱਚ ਆ, ਉਹ ਜੂਨ ਦੇ ਵਿੱਚ ਲਾਗੂ ਕਰਨ ਜਾ ਰਹੀ ਸਰਕਾਰ, ਜਿਹਦੇ ਤਹਿਤ ਚੀਨ, ਜਾਪਾਨ, ਆਸਟ੍ਰੇਲੀਆ, ਨਿਊਜ਼ੀਲੈਂਡ ਇਹਨਾਂ ਦਾ ਕਣਕ, ਝੋਨਾ, ਫਲ, ਦੁੱਧ, ਖੰਡ ਸਾਡੀ ਮੰਡੀ ਵਿੱਚ ਕਰ ਮੁਕਤ ਹੋ ਕੇ ਡੰਪਿੰਗ ਹੋਣੀ ਆ। ਤੇ ਸਾਡੇ ਕੋਲ ਇਹ ਚੀਜ਼ਾਂ ਪਹਿਲਾਂ ਹੀ ਬੜਾ, ਪੂਰੇ ਦੇਸ਼ ਦਾ, ਭਾਰਤ ਦਾ ਕਿਸਾਨ ਤਬਾਹੀ ਹੋ ਮਚੂਗੀ ਤੇ ਪੰਜਾਬ ਦਾ ਮਾਹਿਰਾਂ ਦੇ ਅਨੁਸਾਰ 45% ਕੁੱਲ ਦੁਨੀਆ ਦੀ ਆਬਾਦੀ ਤੇ ਫਰਕ ਪਊਗਾ। ਸੋ ਇਸ ਕਿਸਮ ਦੇ ਸਮਝੌਤੇ ਜਿਹੜੇ ਆ, ਇਹ ਕਿਸਾਨਾਂ ਦੀ ਮੌਤ ਆ। ਸੋ ਇਹਨਾਂ ਸਮਝੌਤਿਆਂ ਨੂੰ ਰੱਦ ਕਰਨ ਵਾਸਤੇ ਸਾਡਾ ਪਹਿਲਾ ਐਲਾਨ ਆ ਵੀ ਇਹਦੇ ਲਈ ਤਿੱਖੇ ਸੰਘਰਸ਼ ਹੋਣਗੇ ਜੇ ਸਰਕਾਰ ਇਹ ਤੋਂ ਗਾਹਾਂ ਵਧੀ। ਸੋ ਮੋਦੀ ਸਾਹਿਬ ਨੋਟ ਕਰ ਲੈਣ, ਕੇਂਦਰ ਦੀ ਸਰਕਾਰ ਨੂੰ ਇਸ ਸਮਝੌਤੇ ਤੋਂ ਬਾਹਰ ਆਉਣਾ ਚਾਹੀਦਾ ਤੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦੇਣੇ ਚਾਹੀਦੇ ਆ ਤੇ ਜਿੰਨੀਆਂ ਫਸਲਾਂ ਦੀ ਖਰੀਦ ਕਰਦੀ ਆ ਕੇਂਦਰ ਸਰਕਾਰ, ਉਹਨਾਂ ਨੂੰ ਖਰੀਦ ਕਰਨੀ ਚਾਹੀਦੀ ਆ। ਆਬਾਦਕਾਰ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਸਰਕਾਰ ਦੀ ਆਪ ਦੀ ਰਿਪੋਰਟ ਮੁਤਾਬਕ 1100 ਕਰੋੜ ਰੁਪਈਆ ਐਤਕੀ ਗੰਨੇ ਦਾ ਬਕਾਇਆ ਖੜ ਗਿਆ, 400 ਕਰੋੜ ਰੁਪਈਆ ਪਹਿਲਾਂ ਖੜਾ ਵਾ। ਸੋ 31 ਮਾਰਚ ਤੱਕ ਹਾਈ ਕੋਰਟ 'ਚ ਵਾਅਦਾ ਕਰ ਚੁੱਕੀ ਸਰਕਾਰ, ਪਰ 30 ਮਾਰਚ ਤੱਕ, 29 ਮਾਰਚ ਤੱਕ ਕੋਈ ਪੈਸਾ ਨਹੀਂ। ਇੰਨੇ ਪੈਸੇ ਆਉਣਗੇ ਕਿੱਥੋਂ? ਸੋ ਦੂਜੇ ਬੰਨੇ ਸਰਕਾਰ ਡਾਂਗ ਚਾੜ ਕੇ ਪਿੰਡਾਂ ਵਿੱਚ ਚੌਂਕੀਦਾਰਾ ਲੋਕੋ ਰੇਟ ਦੇ ਨਾਂ ਹੇਠ ਕਿਸਾਨਾਂ ਕੋਲ ਇਹ ਉਗਰਾਹੀ ਕਰ ਰਹੀ ਆ। 800-900 ਕਰੋੜ ਰੁਪਈਆ ਉਗਰਾਹ ਕੇ ਲੈ ਗਈ। LED ਬਲਬਾਂ ਦੇ ਨਾਂ ਤੇ 1800 ਕਰੋੜ ਰੁਪਈਆ Amritsar 'ਚ ਖਰਚਿਆ ਜਾ ਰਿਹਾ, ਕਿਸਾਨਾਂ ਨੂੰ ਧੇਲਾ ਦੇਣ ਵਾਸਤੇ ਨਹੀਂ ਹੈਗਾ। ਅਸੀਂ ਨਹੀਂ ਕਹਿੰਦੇ ਡਿਵੈਲਪਮੈਂਟ ਨਾ ਕਰੋ। ਸੋ ਇਸ ਕਰਕੇ ਭਰਾਵੋ, ਸਾਡੀ ਮਜਬੂਰੀ ਆ ਸੰਘਰਸ਼ ਕਰਨਾ। ਸੋ ਜਿਹੜਾ ਜੇਲ੍ਹ ਭਰੋ ਮੋਰਚਾ ਅਸੀਂ ਸ਼ੁਰੂ ਕੀਤਾ, 51 ਬੰਦਾ ਗ੍ਰਿਫਤਾਰੀ ਦਾ ਜਥਾ DC ਦਫ਼ਤਰ ਪੇਸ਼ ਕੀਤਾ ਆਪਾਂ, ਇਹ ਮੋਰਚਾ ਲਗਾਤਾਰ ਜਾਰੀ ਰਹੂਗਾ ਜਿੰਨੀ ਦੇਰ ਤੱਕ ਪੰਜਾਬ ਸਰਕਾਰ ਨਾਲ ਵੱਡੀ ਸਮੱਸਿਆ ਸਾਡੀ ਇਸ ਗੱਲ ਤੇ ਖੜ ਰਹੀ ਆ ਵੀ ਪਹਿਲੋਂ ਜਿਹੜੀਆਂ ਮੰਨ ਲਈਆਂ ਮੰਗਾਂ, ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਦੇਣੀਆਂ, ਖੁਦਕੁਸ਼ੀ ਵਾਲੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ, ਇਹਦੇ ਨਾਲ ਪੁਲਿਸ ਕੇਸ ਵਾਪਸ ਲੈਣੇ, ਸੋ ਇਸ ਕਿਸਮ ਦੇ ਜਿਹੜੇ ਮਸਲੇ ਸੀ 12-14 ਪਹਿਲੋਂ ਮੀਟਿੰਗਾਂ ਵਿੱਚ ਸੈਟਲ ਹੋਏ ਨੇ, ਉਹ ਸਰਕਾਰ ਲਾਗੂ ਨਹੀਂ ਕਰ ਰਹੀ ਤੇ ਫਿਰ ਕੀ ਯਕੀਨ ਕਰੀਏ? ਸਗੋਂ ਹੁਣ ਚੋਣ ਜਾਬਤਾ ਲੱਗਣ ਦਾ ਝੂਠਾ ਲਾਰਾ ਲਾਇਆ ਜਾ ਰਿਹਾ। ਸਾਡੀ ਸਮਝ ਮੁਤਾਬਕ ਕਾਨੂੰਨ ਕਹਿੰਦਾ ਵੀ ਜਿਹੜੀਆਂ ਪਹਿਲੋਂ ਮੰਗਾਂ ਮੰਨੀਆਂ ਹੋਣ, ਸੈਟਲ ਹੋਣ, ਉਹਨਾਂ ਦੇ ਕੋਈ ਚੋਣ ਜਾਬਤਾ ਨਹੀਂ, ਨਵਾਂ ਐਲਾਨ ਚੱਲ ਨਾ ਹੋਵੇ। ਸੋ ਇਸ ਕਰਕੇ ਅਸੀਂ ਮਜਬੂਰ ਹਾਂ ਤੇ ਆਪਣੀਆਂ ਮੰਗਾਂ ਮਨਾਉਣ ਤੱਕ ਇਹ ਮੋਰਚਾ ਜਾਰੀ ਰੱਖਾਂਗੇ।
ਟਰੈਕ ਰੋਕੇ ਗਏ ਸੀ ਤੁਹਾਡੇ ਵੱਲੋਂ, ਤੁਹਾਨੂੰ ਉਠਾਇਆ ਗਿਆ ਉੱਥੋਂ, ਤੁਹਾਡੇ ਨਾਲ ਭਰੋਸਾ ਦਿੱਤਾ ਗਿਆ, ਤੁਹਾਨੂੰ ਫਿਰ ਭਰੋਸਾ ਤੁਹਾਡਾ ਤੋੜਿਆ ਗਿਆ। ਕਿਆ ਲੱਗਦਾ ਫਿਰ ਟਰੈਕ ਰੋਕਣ ਦੀ ਨੌਬਤ ਆਏਗੀ ਕਿਸਾਨਾਂ ਵੱਲੋਂ ਫਿਰ ਦੁਬਾਰਾ?
ਬਿਲਕੁਲ ਜੀ, ਸਾਨੂੰ ਹਾਈ ਕੋਰਟ ਨੇ ਅਪੀਲ ਕੀਤੀ ਸੀ ਵੀ ਦੇਸ਼ ਦੇ ਹਿੱਤ ਵੇਖੋ, ਠੀਕ ਆ, ਅਸੀਂ ਵੀ ਲੋਕਾਂ ਦੀ ਪਰੇਸ਼ਾਨੀ ਵੇਖੀ ਸੀ। ਉਹਨਾਂ ਨੇ ਕਿਹਾ ਸੀ ਵੀ ਮੈਂ ਸਿਆਸਤਦਾਨ ਨਹੀਂ ਹੈਗਾ, ਚੀਫ ਜਸਟਿਸ ਨੇ, ਮੈਂ ਤਾਂ ਇਨਸਾਫ ਕਰੂੰਗਾ, ਪਰ ਉਹਨਾਂ ਵੱਲੋਂ ਵੀ ਕੋਈ ਇਨਸਾਫ ਹਾਲੇ ਤੱਕ ਸਾਨੂੰ ਮਿਲਦਾ ਨਜ਼ਰ ਨਹੀਂ ਆ ਰਿਹਾ। ਸੋ ਜੇਕਰ ਸਾਨੂੰ ਮਜਬੂਰ ਕੀਤਾ ਗਿਆ ਤੇ ਸਾਡਾ ਰੇਲ ਰੋਕਣਾ ਅਣਖ ਦਾ ਸਵਾਲ ਨਹੀਂ, ਨਾ ਸਾਡੀ ਖਾਹਿਸ਼ ਆ। ਸੋ ਜੇ ਮਜਬੂਰੀ ਹੋਈ ਤੇ ਰੇਲ ਟਰੈਕ ਵੱਲ ਵਧਾਂਗੇ। ਸਾਡੇ ਕੋਲ ਤਿੱਖੇ ਸੰਘਰਸ਼ਾਂ ਤੋਂ ਇਲਾਵਾ ਕੋਈ ਚਾਰਾ ਨਹੀਂ, ਸਾਨੂੰ ਮਜਬੂਰ ਕਰਦੀ ਹੈ ਸਰਕਾਰ ਵੀ ਉਧਰ ਨੂੰ ਅਸੀਂ ਜਾਈਏ।